ਅੱਜ ਦੀ ਇਸ ਪੀਸੀ ਦਾ ਮਕਸਦ ਇਹ ਹੈ, ਆਪ ਸਭ ਜਾਣਦੇ ਹੋ ਕਿ ਜਲੰਧਰ ਪੱਛਮੀ ਦੀ ਬਾਈਪੋਲ 10 ਜੁਲਾਈ ਨੂੰ ਹੈ। ਇਸ ਬਾਈਪੋਲ ਦੇ ਵਿੱਚ ਕਾਂਗਰਸ ਪਾਰਟੀ ਨੇ ਬੀਬੀ ਸੁਰਿੰਦਰ ਕੌਰ ਜੀ ਨੂੰ ਆਪਣਾ ਉਮੀਦਵਾਰ ਐਲਾਨਿਆ। ਬੀਬੀ ਸੁਰਿੰਦਰ ਕੌਰ ਜੀ ਚਾਰ ਵਾਰ ਤੋਂ, ਪਿਛਲੇ 20 ਸਾਲਾਂ ਤੋਂ ਕੌਂਸਲਰ ਹਨ ਤੇ ਪਿਛਲੇ ਪੂਰੀ ਇੱਕ ਟਰਮ ਤੋਂ ਸੀਨੀਅਰ ਡਿਪਟੀ ਮੇਅਰ, 5 ਸਾਲ ਤੋਂ ਕਾਂਗਰਸ ਦਾ ਜਲੰਧਰ ਪੱਛਮੀ ਦਾ ਉਮੀਦਵਾਰ ਬੀਬੀ ਸੁਰਿੰਦਰ ਕੌਰ ਸੀਨੀਅਰ ਡਿਪਟੀ ਮੇਅਰ ਨੇ। ਤੇ ਅੱਜ ਜਲੰਧਰ ਪੱਛਮੀ ਦੇ ਲੋਕਾਂ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਕਾਂਗਰਸ ਦੇ ਉਮੀਦਵਾਰ ਬੀਬੀ ਸੁਰਿੰਦਰ ਕੌਰ ਜੀ ਨੂੰ, ਜੋ ਸੀਨੀਅਰ ਡਿਪਟੀ ਮੇਅਰ ਹਨ, ਉਹਨਾਂ ਨੂੰ ਪੰਜ ਸਵਾਲ ਨੇ। ਇਹ ਜਲੰਧਰ ਪੱਛਮੀ ਦੇ ਲੋਕਾਂ ਦੇ ਸਵਾਲ ਨੇ, ਇਹ ਆਮ ਆਦਮੀ ਪਾਰਟੀ ਉਹਨਾਂ ਤੋਂ ਪੁੱਛ ਰਹੀ ਹੈ। ਤਾਂ ਪੰਜ ਸਵਾਲ, ਜਿਹਦੇ ਵਿੱਚ ਤੁਹਾਡਾ ਦਫ਼ਤਰ ਬੰਦ ਕਿਉਂ ਰਿਹਾ, ਨਾ ਤੁਸੀਂ ਲੋਕਾਂ 'ਚ ਵਿਚਰੇ? ਨੰਬਰ 2, ਸਮਾਰਟ ਸਿਟੀ ਦੇ ਪੈਸਾ ਵਿੱਚ ਜਦੋਂ ਘਪਲਾ ਹੋਇਆ, ਤੁਸੀਂ ਹਿੱਸੇਦਾਰ ਸੀ? ਜੇ ਹਿੱਸੇਦਾਰ ਨਹੀਂ ਸੀ, ਮੂੰਹ ਕਿਉਂ ਨਹੀਂ ਖੋਲ੍ਹਿਆ? ਨੰਬਰ 3, ਤੁਹਾਡੇ ਵੱਲੋਂ ਜੋ ਇੱਕ ਤੋਹਫਾ ਦਿੱਤਾ ਗਿਆ ਇਸ ਇਲਾਕੇ ਨੂੰ, ਕੂੜੇ ਦਾ ਪਹਾੜ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ? ਨੰਬਰ 4, ਸੜਕਾਂ, ਗਲੀਆਂ, ਨਾਲੀਆਂ, ਸੀਵਰੇਜ, ਇਸ ਦੇ ਉੱਤੇ ਤੁਸੀਂ ਕਿਉਂ ਨਹੀਂ ਕੁਝ ਕੀਤਾ? ਤੇ ਨੰਬਰ 5, ਪੀਣ ਵਾਲਾ ਪਾਣੀ, ਟਿਊਬਵੈੱਲ ਕਿੰਨੇ ਲਗਾਏ? ਤਾਂ ਇਹ ਪੰਜ ਸਵਾਲ ਆਮ ਆਦਮੀ ਪਾਰਟੀ, ਇਹ ਕੋਈ ਆਮ ਆਦਮੀ ਪਾਰਟੀ ਦੇ ਨਹੀਂ, ਇਹ ਜਲੰਧਰ ਲੋਕਾਂ ਦੇ ਸਵਾਲ ਹੈ।
Subscribe to One India channel and never miss an update.